ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਬਾਈ ਜੀ, ਜਿਵੇਂ ਹੁਣ ਸਾਰੇ ਹੀ ਭਰਾ ਹੜ੍ਹ ਪੀੜਤਾਂ ਦੀ ਮਦਦ ਦੇ ਵਿੱਚ ਲੱਗੇ ਹੋਏ ਨੇ, ਕੁਝ ਭਰਾ ਉੱਥੇ ਪਹੁੰਚੇ ਹੋਏ ਨੇ, ਕੁਝ ਇੱਥੇ ਪਿੰਡਾਂ ਦੇ ਵਿੱਚ ਸਹਾਇਤਾ ਇਕੱਠੀ ਕਰ ਰਹੇ ਨੇ। ਪਰ ਬਾਈ ਜੀ, ਹੁਣ ਰਿਪੋਰਟਾਂ ਮਿਲੀਆਂ ਨੇ ਵੀ ਕੁਛ ਬਾਈ ਜੀ ਉੱਥੇ ਠੱਗ ਟੋਲੇ ਜਿਹੜੇ ਉਹ ਇਕੱਠੇ ਹੋ ਗਏ ਨੇ, ਜੋ ਹੜ੍ਹ ਪੀੜਤਾਂ ਦੀ ਆੜ ਦੇ ਵਿੱਚ ਜਿਹੜੀ ਇਹ ਸਮੱਗਰੀ, ਚਾਰ, ਫੀਡ ਇਹ ਇਕੱਠਾ ਕਰਕੇ ਤੇ ਬਾਈ ਜੀ ਇਹਨੂੰ ਅੱਗੇ ਵੇਚ ਰਹੇ ਨੇ ਲੋਕਾਂ ਨੂੰ, ਜਿਹੜੇ ਹੜ੍ਹ ਪੀੜਤਾਂ ਤੱਕ ਇਹ ਸਮਾਨ ਆਪਣਾ ਨਹੀਂ ਪਹੁੰਚ ਰਿਹਾ। ਕਿਉਂਕਿ ਬਾਈ ਜੀ ਆਪਾਂ ਨਵੇਂ ਬੰਦੇ ਹੁੰਨੇ ਹਾਂ, ਆਪਾਂ ਨੂੰ ਕੀ ਪਤਾ ਕਿਹੜੀ ਢਾਣੀ ਕਿੱਥੇ ਆ, ਕੀ ਸਿਸਟਮ ਆ। ਤੇ ਇਹ ਕੀ ਹੋ ਰਿਹਾ ਵੀ ਜਿਹੜੇ ਇਹ ਲੋਟੂ ਟੋਲਾ ਇਹ ਆਪਣੇ ਤੋਂ ਲੈ ਕੇ ਚੀਜ਼ਾਂ ਅੱਗੇ ਵੇਚ ਰਹੇ ਨੇ, ਇਹ ਰਿਪੋਰਟਾਂ ਮਿਲੀਆਂ ਨੇ। ਕਿਰਪਾ ਕਰਕੇ ਬੇਨਤੀ ਆ ਵੀ ਜੋ ਵੀ ਭਰਾ ਮਦਦ ਕਰਨੀ ਚਾਹੁੰਦਾ, ਉਹ ਉੱਥੇ ਦਿੱਲੀ ਵਾਲੇ ਬਾਬਾ ਜੀ ਨੇ, ਕਾਰ ਸੇਵਾ ਵਾਲੇ, ਜਾਂ ਕੋਈ ਹੋਰ ਸੰਸਥਾਵਾਂ ਨੇ, ਜਾਂ ਹੋਰ ਵੀ ਕਈ ਬਾਬਾ ਜੀ ਜੋ ਇੱਥੇ ਐਫਰਟ ਕਰ ਰਹੇ ਨੇ, ਜਾਂ ਖਾਲਸਾ ਏਡ ਹੋ ਗਈ, ਇਹਨਾਂ ਰਾਹੀਂ ਬਾਈ ਜੀ ਆਪਣੀ ਜਿਹੜੀ ਸੇਵਾ ਤੁਸੀਂ ਸਹੀ ਹੜ੍ਹ ਪੀੜਤਾਂ ਤੱਕ ਪਹੁੰਚਾ ਕੇ ਆਇਆ ਕਰੋ, ਕਿਉਂਕਿ ਉੱਥੇ ਜਿਹੜੇ ਠੱਗ ਟੋਲੇ ਨੂੰ ਦੇ ਕੇ ਨਾ ਮੁੜ ਆਇਆ ਕਰੋ। ਤੁਹਾਡੀ ਜਿਹੜੀ ਕੀਤੀ ਜਿਹੜੀ ਆਪਣੀ ਸੇਵਾ ਉਹ ਬਾਈ ਜੀ ਫੇਰ ਹੀ ਲੱਗਣੀ ਹੈ ਜੇ ਲੋੜਵੰਦ ਤੱਕ ਜੇ ਕੋਈ ਸਹੀ ਚੀਜ਼ ਪਹੁੰਚੂਗੀ। ਜੇ ਬਾਈ ਜੀ ਇਹਨਾਂ ਠੱਗਾਂ ਟੋਲਿਆਂ ਨੂੰ ਆਪਾਂ ਦੇ ਆਵਾਂਗੇ ਤਾਂ ਬਾਈ ਜੀ ਆਪਣੀ ਸੇਵਾ ਕੀਤੀ ਦਾ ਕੋਈ ਫਾਇਦਾ ਨਹੀਂ। ਕਿਰਪਾ ਕਰਕੇ ਬਾਈ ਜੀ ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਮੇਰੀ ਉਹਨਾਂ ਠੱਗਾਂ ਨੂੰ ਬੇਨਤੀ ਆ, ਉਹ ਭਰਾਵੋ, ਲੋਕ ਮਰ ਗਏ, ਲੋਕਾਂ ਦੇ ਘਰ ਰੁੜ ਗਏ, ਲੋਕਾਂ ਦੀਆਂ ਫਸਲਾਂ ਰੁੜ ਗਈਆਂ, ਪਸ਼ੂ ਰੁੜ ਗਏ, ਬਖਸ਼ੋ।